ਜ਼ਿਲ੍ਹਾ ਫਰੀਦਕੋਟ ਦੇ ਪਿੰਡ ਸੁੱਖਣ ਵਾਲਾ ਦਾ ਕਤਲਕਾਂਡ ਲਗਾਤਾਰ ਪਰਤਾਂ ਦਰ ਪਰਤਾਂ ਖੋਲ੍ਹਦਾ ਹੋਇਆ ਵਿਖਾਈ ਦੇ ਰਿਹਾ ਹੈ। ਜਿਸ ਸਮੇਂ ਸੁੱਖਣ ਵਾਲਾ ਪਿੰਡ ਦੇ ਗੁਰਵਿੰਦਰ ਸਿੰਘ ਦਾ ਕਤਲ ਹੋਇਆ, ਉਸ ਸਮੇਂ ਲੁੱਟ ਅਤੇ ਚੋਰੀ ਦੀ ਵਾਰਦਾਤ ਵਿਖਾਉਣ ਦੀ ਕੋਸ਼ਿਸ਼ ਕੀਤੀ ਗਈ। ਕਤਲ ਮਗਰੋਂ ਪੁਲਿਸ ਨੇ ਪੈੜਾਂ ਦੱਬਣੀਆਂ ਸ਼ੁਰੂ ਕੀਤੀਆਂ ਤਾਂ ਮ੍ਰਿਤਕ ਗੁਰਵਿੰਦਰ ਸਿੰਘ ਦੀ ਪਤਨੀ ਇਸ ਮਾਮਲੇ ਵਿੱਚ ਦੋਸ਼ੀ ਸਾਬਤ ਹੋਈ ਅਤੇ ਕਤਲ ਵਿੱਚ ਸ਼ਾਮਲ ਆਰੋਪੀ ਦਾ ਆਸ਼ਕ ਵੀ ਪੁਲਿਸ ਨੇ ਆਪਣੀ ਗ੍ਰਿਫਤ ਵਿੱਚ ਲੈ ਲਿਆ। ਪੁਲਿਸ ਦੇ ਡੰਡੇ ਅੱਗੇ ਤੋਤੇ ਵਾਂਗੂ ਦੋਵਾਂ ਦੀ ਜ਼ੁਬਾਨ ਖੁੱਲ੍ਹੀ ਤਾਂ ਪੁਲਿਸ ਨੇ ਇਸ ਕਤਲ ਕਾਂਡ ਦੇ ਵਿੱਚ ਸ਼ਾਮਲ ਇਸ ਮਹਿਲਾ ਦੇ ਦੋਸਤ ਦੇ ਦੋਸਤ ਨੂੰ ਵੀ ਹਿਰਾਸਤ ਵਿੱਚ ਲਿਆ ਅਤੇ ਅਗਲੀ ਕਾਰਵਾਈ ਹੌਲੀ-ਹੌਲੀ ਚੱਲਦੀ ਰਹੀ। ਪਹਿਲਾਂ ਪੁਲਿਸ ਨੇ ਆਸ਼ਿਕ ਦੇ ਦੋਸਤ ਨੂੰ ਗ੍ਰਿਫਤਾਰ ਕੀਤਾ, ਪਰ ਫਰੀਦਕੋਟ ਪੁਲਿਸ ਨੇ ਇਸ ਕਤਲਕਾਂਡ ਦੀ ਗੁੱਥੀ ਵਿੱਚ ਸ਼ਾਮਲ ਸਾਰੇ ਲੋਕਾਂ ਨੂੰ ਫੜਨ ਦਾ ਮਨ ਬਣਾ ਲਿਆ ਸੀ ਅਤੇ ਆਪਣੇ ਪੱਧਰ ਤੇ ਕਾਰਵਾਈ ਕਰਦੀ ਰਹੀ। ਅਤੇ ਹੁਣ ਪੁਲਿਸ ਨੇ ਰੁਪਿੰਦਰ ਕੌਰ ਦੀ ਸਹੇਲੀ ਵੀਰਿੰਦਰ ਕੌਰ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਨੂੰ ਇਸ ਕਤਲ ਬਾਰੇ ਪੂਰੀ ਜਾਣਕਾਰੀ ਸੀ। ਪੁਲਿਸ ਮੁਤਾਬਕ ਜੇਕਰ ਇਹ ਸਮੇਂ ਸਿਰ ਦੱਸਦੀ ਤਾਂ ਗੁਰਵਿੰਦਰ ਸਿੰਘ ਨੂੰ ਬਚਾਇਆ ਜਾ ਸਕਦਾ ਸੀ। ਇਸ ਕਤਲਕਾਂਡ ਨੇ ਜਿੱਥੇ ਰਿਸ਼ਤੇ ਤਾਰ-ਤਾਰ ਕੀਤੇ, ਉੱਥੇ ਹੀ ਬਜ਼ੁਰਗ ਮਾਤਾ-ਪਿਤਾ ਦਾ ਸਹਾਰਾ ਵੀ ਹਮੇਸ਼ਾ ਲਈ ਖੋਹ ਲਿਆ। ਅੱਗੇ ਫਰੀਦਕੋਟ ਪੁਲਿਸ ਹੋਰ ਕਿਹੜੀਆਂ ਪਰਤਾਂ ਖੋਲ੍ਹ ਕੇ ਸਾਹਮਣੇ ਲੈ ਕੇ ਆਊਗੀ, ਇਹ ਤਾਂ ਸਮਾਂ ਹੀ ਦੱਸੇਗਾ। ਰਿਸ਼ਤਿਆਂ ਨੂੰ ਤਾਰ-ਤਾਰ ਕਰਨ ਵਾਲੀ ਖਬਰ ਸੋਚਣ ਲਈ ਮਜਬੂਰ ਕਰਦੀ ਹੈ। ਜੇਕਰ ਤੁਹਾਨੂੰ ਸਾਡੀ ਖਬਰਾਂ ਚੰਗੀਆਂ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰੋ ਅਤੇ ਕਮੈਂਟ ਜ਼ਰੂਰ ਕਰਿਆ ਕਰੋ।
ਜਿਹੜਾ ਸੁੱਖਣ ਵਾਲਾ ਮਰਡਰ ਜਿਹੜਾ 28 29 ਰਾਤ ਨੂੰ ਹੋਇਆ ਸੀ, ਉਸ ਦੇ ਵਿੱਚ ਅਸੀਂ ਇਸ ਤੋਂ ਪਹਿਲਾਂ ਤਿੰਨ ਅਕਿਊਜ਼ਡ ਅਰੈਸਟ ਕਰ ਲਏ ਸੀ। ਮੇਨ ਅਕਿਊਜ਼ਡ ਜਿਹੜੀ ਰੁਪਿੰਦਰ ਕੌਰ ਸੀ, ਜਿਹੜੀ ਗੁਰਵਿੰਦਰ ਸਿੰਘ ਦੀ ਪਤਨੀ ਸੀ, ਦੂਸਰਾ ਹਰਕਮਲਪ੍ਰੀਤ ਤੇ ਤੀਸਰਾ ਵਿਸ਼ਵਜੀਤ। ਇਹ ਤਿੰਨ ਅਕਿਊਜ਼ਡ ਨੂੰ ਅਸੀਂ ਜਿਹੜਾ ਅਰੈਸਟ ਕਰਕੇ ਇਹਨਾਂ ਨੂੰ ਜੇਲ੍ਹ 'ਚ ਭੇਜ ਚੁੱਕੇ ਹਾਂ, ਜਿਸ ਦੇ ਵਿੱਚ ਸਾਡੀ ਜਿਹੜੀ ਇਸ ਮੁਕੱਦਮੇ ਸੰਬੰਧੀ ਜਿਹੜੀ ਇਨਵੈਸਟੀਗੇਸ਼ਨ ਜਾਰੀ ਸੀ। ਇਸ ਦੇ ਵਿੱਚ ਇੱਕ ਨਾਮ ਸਾਹਮਣੇ ਆਇਆ ਸੀ ਸਾਨੂੰ, ਜਿਸ ਦਾ ਨਾਮ ਵੀਰਿੰਦਰ ਕੌਰ, ਜਿਹੜੀ ਆਪਣੇ ਖੋਖਰ ਫਰੀਦਕੋਟ ਦੀ ਰਹਿਣ ਵਾਲੀ ਸੀ, ਖੋਖਰ ਮਤਲਬ ਫਰੀਦਕੋਟ ਦੀ ਰਹਿਣ ਵਾਲੀ ਸੀ। ਇਹ ਜਿਹੜੀ ਵੀਰਿੰਦਰ ਕੌਰ ਸੀ, ਇਹ ਰੁਪਿੰਦਰ ਕੌਰ ਦੀ ਫਰੈਂਡ ਸੀ, ਬਹੁਤ ਚੰਗੀ ਫਰੈਂਡ ਸੀ, ਕਿਉਂਕਿ ਇਹ 10+2 ਦੇ ਵਿੱਚ ਜਿਹੜੀ 18 ਦੇ ਵਿੱਚ ਇਕੱਠੀਆਂ ਫਰੈਂਡ ਸੀ ਤੇ ਇਕੱਠੀਆਂ ਇਹਨਾਂ ਸਟੱਡੀ ਕੀਤੀ ਸੀ। ਜਿਹੜੀ ਦੋਸ਼ੀ ਰੁਪਿੰਦਰ ਕੌਰ ਉਸ ਤੋਂ ਬਾਅਦ ਕੈਨੇਡਾ ਚਲੀ ਜਾਂਦੀ ਹੈ ਤੇ 25 ਦੇ ਵਿੱਚ ਇਹ ਵਾਪਸ ਆਉਂਦੀ ਹੈ ਤੇ ਦੁਬਾਰਾ ਫਿਰ ਇਹਨਾਂ ਦਾ ਆਪਸ ਦੇ ਵਿੱਚ ਤਾਲਮੇਲ ਹੋ ਜਾਂਦਾ ਹੈ। ਤੇ ਇਸ ਮੁਕੱਦਮੇ ਦੇ ਵਿੱਚ ਜਿਹੜੀ ਦੋਸ਼ੀ ਹੁਣ ਅਸੀਂ ਵੀਰਿੰਦਰ ਕੌਰ ਦੀ ਅਰੈਸਟ ਪਾਈ ਹੈ, ਇਸ ਨੂੰ ਇਸ ਜਿਹੜਾ ਮਰਡਰ ਹੋਇਆ ਹੈ, ਉਸ ਬਾਰੇ ਜਿਹੜੀ ਇਸ ਦੀ ਫਰੈਂਡ ਸੀ ਰੁਪਿੰਦਰ ਕੌਰ, ਉਸ ਨੇ ਇਸ ਨਾਲ ਜਿਹੜੀ ਗੱਲ ਕਲੀਅਰ ਕੀਤੀ ਹੋਈ ਸੀ ਵੀ ਮੈਂ ਇਹ ਜਿਹੜੇ ਵਾਰਦਾਤ ਨੂੰ ਅੰਜਾਮ ਦੇਣਾ ਹੈ। ਤੇ ਉਸ ਕਰਕੇ ਜਿਹੜਾ ਇਸ ਨੂੰ ਅਸੀਂ ਹੁਣ ਇਸ ਮੁਕੱਦਮੇ ਦੇ ਵਿੱਚ ਇਹਦੀ ਅਰੈਸਟ ਪਾ ਲਈ ਹੈ ਤੇ ਮਾਨਯੋਗ ਕੋਰਟ ਦੇ ਵਿੱਚ ਇਹਨੂੰ ਪੇਸ਼ ਕਰਕੇ ਰਿਮਾਂਡ ਲੈ ਕੇ ਇਸ ਤੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਏਗੀ ਵੀ ਇਸ ਜਿਹੜਾ ਮਰਡਰ ਦੇ ਸਬੰਧ ਦੇ ਵਿੱਚ ਇਹਨੂੰ ਹੋਰ ਕਿੰਨੀ ਕੁ ਜਾਣਕਾਰੀ ਸੀ।